ਮੈਨੂੰ ਇੱਕ ਮੁੰਡਾ ਪਸੰਦ ਆ।
ਨਾਲੇ ਗੱਲ ਸੁਣ ਲੈ ਕੁੜੀਏ, ਤੇਰੀ ਖੁਸ਼ੀ ਖਾਤਰ ਨਾ ਅਸੀਂ ਬੰਟੀ ਦਾ ਘਰ-ਬਾਰ ਦੇਖਣ ਗਏ ਸੀ।
ਆਪਣਾ ਵਿਆਹ ਨਹੀਂ ਕਦੇ ਹੋ ਸਕਦਾ।
ਵਾਹ ਓਏ ਰੱਬਾ, ਸਾਡੀ ਵੀ ਤਾਂ ਕਿਹੋ ਜਿਹੀ ਕਿਸਮਤ ਬਣਾਈ ਹੈਗੀ।
Instagram ਦੇ ਉੱਪਰ ਕਹਿੰਦੇ ਇੱਕ ਮੁੰਡਾ ਜਿਹੜਾ ਛਾਇਆ ਹੋਇਆ ਟ੍ਰੈਂਡਿੰਗ ਦੇ ਵਿੱਚ ਚੱਲਦਾ ਹੈ, ਉਹ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਇਆ ਹੋਇਆ।
ਦੇਗਾ ਕੀ ਸ਼ਰਮ ਲਾਈ ਆ। ਓਏ ਬੇਸ਼ਰਮਾ, ਉੱਠ ਖੜ ਤੂੰ, ਉਹ ਕੁੜੀ ਵਾਲੇ ਆਉਣ ਵਾਲੇ ਆ, ਤੂੰ ਸੁੱਤਾ ਪਿਆਗਾ।
ਉਹ ਕੋਈ ਨਾ ਬਾਪੂ, ਸੌ ਜਾਂਦੇ ਹੋਰ।
ਓਏ ਤੂੰ ਸੁੱਤਾ ਰਹਿ ਜਾਏਗਾ ਸੁੱਤਾ, ਅਗਲੇ ਐਂ ਮੁੜ ਜਾਣਗੇ।
ਉੱਠਦਾ। ਉਹ ਬਾਪੂ ਕੋਈ ਨਾ, ਤੇਰੇ ਮੁੰਡੇ ਨੂੰ ਰਿਸ਼ਤੇ ਬਥੇਰੇ, ਰਿਸ਼ਤੇ ਦੀ ਤਾਂ ਘਾਟ ਹੀ ਨਹੀਂ ਆਪਾਂ ਨੂੰ।
ਅੱਛਾ, ਰਿਸ਼ਤਿਆਂ ਦੀ ਘਾਟ ਨਹੀਂ ਹੈ। ਉਹ ਤੈਨੂੰ ਨਿਕੰਮੇ ਨੂੰ ਕਿਹੜਾ ਰਿਸ਼ਤਾ ਕਰਦਾ ਹੈ? ਉਹ ਜ਼ਮੀਨ ਨੂੰ ਰਿਸ਼ਤੇ ਹੁੰਦੇ ਜ਼ਮੀਨ ਨੂੰ। ਆਖੇ ਮੈਨੂੰ ਕਾਹਦੀ ਘਾਟ ਆ ਰਿਸ਼ਤਿਆਂ ਦੀ। ਜਾ ਉੱਠ ਕੇ ਨਹਾ ਨੂੰ ਲੈ, ਮਾੜਾ ਜਿਹਾ ਮੂੰਹ ਧੋ ਲਾ, ਮਾੜਾ ਮੋਟਾ ਹੋਲਾ ਮਾੜਾ ਤਿਆਰ।
ਉਹ ਕੋਈ ਨਾ ਬਾਪੂ, ਨਹਾਉਣਾ ਮੈਂ।
ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲੈ, ਇਹ ਰਿਸ਼ਤਾ ਹੱਥੋਂ ਨਹੀਂ ਜਾਣਾ ਚਾਹੀਦਾ।
ਹਾਂ,
ਜਿਵੇਂ ਮੈਂ ਆਖੂੰਗਾ ਨਾ ਉਵੇਂ ਉਵੇਂ ਬੋਲਣਾ, ਧਿਆਨ ਰੱਖੀ ਕਿਤੇ ਉੱਤੇ ਅਬਾ ਬੋਲੀ ਜਾਵੇਂ। ਚੱਲ ਠੀਕ ਹੈ, ਤਿਆਰ ਹੋ ਲੈ ਜਲਦੀ।
ਮੈਂ ਆਉਣਾ ਬਸ, ਆ ਗਿਆ। ਇਹ ਬਾਪੂ ਵੀ ਆ ਯਾਰ, ਸੌਣ ਨਹੀਂ ਦਿੰਦਾ ਹੈਗਾ ਤੜਕੀ ਰਿਸ਼ਤੇ।
ਵੀਰੇ।
ਹਾਂਜੀ ਬਈ।
ਉਹ ਜਗਤਾਰ ਕੇ ਘਰੇ ਜਾਣਾ ਯਾਰ, ਜਿਨ੍ਹਾਂ ਦੇ ਮੁੰਡੇ ਦਾ ਨਾਂ ਪਾਲੀ ਹੈ, ਉਹਨਾਂ ਦੇ ਘਰੇ ਜਾਣਾ।
ਜਗਤਾਰ ਜਿਨ। ਹਾਂ ਹਾਂ ਬਈ ਆ ਟਾਵਰ ਲਵਿਆ ਘਰ ਉਹਨਾਂ ਦਾ, ਕੋਠੀ ਪਾਈ ਹੋਈ ਆ, ਹਰਾ ਜਿਹਾ ਗੇਟ ਆ।
ਹਾਂ ਹਾਂ ਵੀਰੇ ਹਾਂ।
ਅੱਛਾ, ਉੱਥੇ ਘਰ।
ਪਾਲੀ ਆ ਮੁੰਡੇ ਦੇ ਨਾਂ ਉਹਨਾਂ ਦਾ।
ਹਾਂ ਹਾਂ, ਰਿਸ਼ਤਾ ਦੇਖਣ ਆਏ ਸੀ।
ਹਾਂ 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 ਬਈ। ਰਿਸ਼ਤਾ ਬਈ?
ਹਾਂ ਹਾਂ।
ਬਈ ਸਾਨੂੰ ਪਤਾ ਨਹੀਂ ਉਹਦੇ ਬਾਰੇ।
ਕਿਉਂ, ਕੀ ਗੱਲ ਹੋ ਗਈ ਬਈ?
ਬਈ ਉਹ ਤਾਂ ਸਿਰੇ ਦਾ ਨਸ਼ੇੜੀ ਆ।
ਹੈਂ ਨਸ਼ੇੜੀ?
ਉਹਦਾ ਕੋਈ ਉਹਦਾ ਕੋਈ ਨਸ਼ੇ ਨਹੀਂ ਛੱਡਦਾ ਬਈ, ਚਾਹੇ ਸਾਰੇ ਪਿੰਡ 'ਚ ਪੁੱਛ ਲਓ।
ਅੱਛਾ ਜੀ।
ਕਿਵੇਂ ਕਰੀਏ ਬਾਪੂ ਫਿਰ?
ਸੋਚ ਸਮਝ ਕੇ ਦੇਖਿਓ ਬਈ।
ਚੱਲ ਕੋਈ ਨਹੀਂ ਬਈ, ਦੇਖਦੇ ਹਾਂ।
ਹਾਂ ਬਈ, ਉੱਥੇ ਟਾਵਰ ਲਵਿਆ ਘਰ।
ਠੀਕ ਹੈ, ਉਹ ਕਿਵੇਂ ਕਰੀ ਫਿਰ?
ਚੱਲ ਬਾਪੂ ਦੇਖ ਲੈਨੇ ਆ ਫਿਰ ਇੱਕ ਵਾਰੀ, ਜਾ ਤਾਂ ਆਉਣੇ ਆ, ਘਰ ਤਾਂ ਜਾਈਏ।
ਹਾਂ, ਆਏ ਤਾਂ ਹੈਗੇ ਏਡੀ ਦੂਰ, ਘਰੇ ਜਾ ਜਾਣਾ ਇੱਕ ਵਾਰੀ।
ਚਲੋ।
ਠੀਕ ਹੈ, ਚੱਲ ਦੇਖਦੇ ਹਾਂ ਇੱਕ ਵਾਰੀ ਜਾ ਕੇ ਨਾ। ਹੋਰ ਤਾਂ ਠੀਕ ਹੈ ਜੀ, ਮੈਨੂੰ ਐਂ ਦੱਸੋ ਆਪਣਾ ਮੁੰਡਾ ਕਿੰਨਾ ਪੜ੍ਹਿਆ?
ਇਹਦਾ ਜੀ ਬਾਰਾਂ ਪੜਿਆ ਆਪਣਾ ਮੁੰਡਾ।
ਅੱਛਾ ਜੀ।
ਹਾਂਜੀ, ਪੜ੍ਹਨ ਨੂੰ ਕਹਿੰਦਾ ਸੀ ਅੱਗੇ, ਸੁੱਖ ਨਾਲ ਤੁਹਾਨੂੰ ਪਤਾ ਜ਼ਮੀਨ ਵਾਹਵਾ ਹੈ, ਤੇ ਫਿਰ ਕੰਮ ਕਰਨ ਵਾਲਾ ਕੋਈ ਹੈ ਨਹੀਂ ਸੀਗਾ, ਫਿਰ ਆਪਾਂ ਨੇ ਜ਼ਮੀਨ 'ਚ ਹੀ ਪਾਤਾ।
ਤੇ ਹੁਣ ਕੀ ਕਰ ਰਿਹਾ? ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ
ਤੇ ਜ਼ਮੀਨ ਕਿੰਨੀ ਹੈ ਜੀ ਆਪਣੀ?
ਸੁੱਖ ਨਾਲ ਤੀਹ ਕਿੱਲੇ ਜ਼ਮੀਨ ਦੇ ਆ, ਪੰਜ ਨੌਕਰ ਕੰਮ ਕਰਦੇ ਹੈਗੇ,
ਠੀਕ ਹੈ ਜੀ।
ਇੱਥੇ ਸਾਲੀ ਨਸ਼ੇ ਦੀ ਤੋੜ ਲੱਗੀ ਪਈ ਐ, ਇਹਨਾਂ ਨੂੰ ਜ਼ਮੀਨ ਦੀ ਪਈ ਐ, ਪਤਾ ਨਹੀਂ ਕਦੋਂ ਜਾਣਗੇ ਇਹ।
ਚਲੋ ਚੰਗੀ ਗੱਲ ਆ ਜੀ, ਮੁੰਡੇ ਦਾ ਖੇਤੀਬਾੜੀ ਕਨੀ ਧਿਆਨ ਹੈਗਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਮੈਨੂੰ ਐਂ ਦੱਸੋ ਤੇ ਮੁੰਡਾ ਆਪਣਾ ਨਸ਼ਾ ਪੱਤਾ ਤਾਂ ਨਹੀਂ ਕਰਦਾ? ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਨਾ, ਇਹੋ ਜਿਹਾ ਕੁਛ ਬਹੁਤ ਚੱਲ ਰਿਹਾ।
ਨਾ ਨਾ ਜੀ, ਆਪਣਾ ਮੁੰਡਾ ਨਸ਼ਾ ਹੱਥ ਵੀ ਨਹੀਂ ਲਾਉਂਦਾ, ਨਸ਼ੇ ਦਾ ਖਿਲਾਫ ਆ ਜੀ ਆਪਣਾ ਮੁੰਡਾ। ਮੇਰੀ ਗੱਲ ਸੁਣੋ, ਭਾਵੇਂ ਪੁੱਛ ਪੜਤਾਲ ਕਰ ਲਓ, ਪਰ ਇੱਕ ਗੱਲ ਧਿਆਨ ਰੱਖਿਓ, ਪਿੰਡ ਵਿੱਚ ਦੋ ਚਾਰ ਨਾਲ ਬਣਦੀ ਹੁੰਦੀ ਹੈ ਤੇ ਦੋ ਚਾਰ ਨਾਲ ਨਹੀਂ ਵੀ ਬਣਦੀ ਹੁੰਦੀ, ਇਹ ਪੂਰਾ ਧਿਆਨ ਰੱਖਣਾ ਤੁਸੀਂ ਨੇ।
ਹਾਂਜੀ, ਉਹ ਤਾਂ ਹੈ। ਬਾਪੂ, ਕਿਵੇਂ ਕਰਨਾ ਫਿਰ?
ਓਏ ਕਰਨਾ ਕੀ ਹੈਗਾ, ਮੇਰੇ ਤਾਂ ਸਾਰਾ ਕੁਛ ਫਿੱਟ ਆ।
ਹਾਂ,
ਬਾਕੀ ਜਿਹੜਾ ਮੁੰਡਾ ਆਪਾਂ ਨੂੰ ਮਿਲਿਆ ਤੀ, ਕੀ ਪਤਾ ਇਹਨਾਂ ਨਾਲ ਬਣਦੀ ਨਾ ਹੋਵੇ, ਤਾਂ ਹੀ ਉਹਨੇ ਭਾਨੀ ਮਾਰੀ ਹੋਵੇ।
ਸਹੀ ਗੱਲ ਹੈ। ਹਾਂ,
ਰਿਸ਼ਤਾ ਤਾਂ ਬਹੁਤ ਵਧੀਆ ਲੱਗਦਾ ਮੈਨੂੰ, ਮੇਰੇ ਤਾਂ ਫਿੱਟ ਆ, ਆਪਾਂ ਹਾਂ ਕਰ ਦਿੰਦੇ ਹਾਂ।
ਚਲੋ ਠੀਕ ਹੈ ਬਾਪੂ ਫਿਰ।
ਸਾਡੇ ਤਾਂ ਸਾਰਾ ਕੁਛ ਫਿੱਟ ਆ ਜੀ, ਸਾਨੂੰ ਐਂ ਦੱਸੋ ਤੁਸੀਂ ਕੁੜੀ ਕਦੋਂ ਵਿਆਹੁਣ ਆਉਂਗੇ?
ਜਦੋਂ ਸਾਨੂੰ ਤੁਸੀਂ ਡੇਟ ਦੇਵੋਗੇ, ਸਮਾਂ ਦੇਵੋਗੇ, ਅਸੀਂ ਤਾਂ ਉਦੋਂ ਹੀ ਆ ਜਾਂਗੇ। ਨਾਲੇ ਅਸੀਂ ਤਾਂ ਪੰਜ ਬੰਦੇ ਆ ਜਾਂਗੇ ਜੀ। ਸਾਨੂੰ ਮਾਲਕ ਨੇ ਸਾਰਾ ਕੁਝ ਦਿੱਤਾ ਹੈ, ਅਸੀਂ ਤੁਹਾਡਾ ਕੋਈ ਖਰਚਾ ਨਹੀਂ ਕਰਾਉਣਾ।
ਹਾਂਜੀ, ਇਹ ਤਾਂ ਠੀਕ ਹੈ ਜੀ। ਚਲੋ ਐਂ ਕਰਾਂਗੇ, ਅਸੀਂ ਤੁਹਾਨੂੰ ਸਲਾਹ ਕਰਕੇ ਨਾ ਸਾਰੀ ਗੱਲਬਾਤ ਘਰੇ ਅਸੀਂ ਸਾਰਾ ਕੁਝ ਦੱਸ ਦਾਂਗੇ ਤੁਹਾਨੂੰ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਡੇਟ ਰੱਖ ਲਾਂ ਆਪਾਂ, ਠੀਕ ਹੈ ਜੀ।
ਹਾਂ, ਠੀਕ ਹੈ ਜੀ, ਥੋੜ੍ਹਾ ਜਿਹਾ ਜਲਦੀ ਆਪਣਾ ਸਮਾਂ ਬਣਾਇਓ ਕੋਈ।
ਠੀਕ ਹੈ ਜੀ, ਜਲਦੀ ਕਰਾਂਗੇ ਆਪਾਂ ਸਾਰਾ ਕੁਛ।
ਹਾਂ, ਠੀਕ ਹੈ ਜੀ।
ਠੀਕ ਹੈ ਜੀ,
ਚੰਗਾ ਜੀ, ਸਤਿ ਸ਼੍ਰੀ ਅਕਾਲ।
ਜੀ ਆਇਆਂ।
ਚੰਗਾ ਜੀ, ਧੰਨਵਾਦ।
ਤੁਸੀਂ ਤੁਸੀਂ ਆ ਕੀ ਕਰੀ ਜਾਂਦੇ ਹੋ?
ਉਹ ਮੈਂ ਪੈਸੇ ਰੱਖੇ ਸੀ, ਤੈਂ ਤਾਂ ਨਹੀਂ ਚੱਕ ਲਏ?
ਨਹੀਂ ਨਹੀਂ ਜੀ, ਮੈਂ ਪੈਸੇ ਚੱਕ ਕੇ ਕੀ ਕਰਨੇ ਆ? ਨਾਲੇ ਤੁਸੀਂ ਕੰਬੀ ਜੇ ਕਿਉਂ ਜਾਂਦੇ ਹੋ? ਕੀ ਗੱਲ ਹੋ ਗਈ ਤੁਹਾਨੂੰ?
ਓਏ ਚ ਵੀ ਨਹੀਂ ਹੈਗੇ। ਓਏ ਤੇਰੇ ਲਈ ਹੈਗਾ ਪੈਸੇ?
ਪੈਸੇ ਹੈਗੇ ਨੇ ਮੇਰੇ ਕੋਲ।
ਓਏ ਜਲਦੀ ਦੇ, ਮੈਨੂੰ ਨਸ਼ੇ ਦੀ ਤੋੜ ਲੱਗੀ ਪਈ ਐ। ਐ ਖੋਲਦੇ ਹੌਲੀ ਹੌਲੀ ਗਾਂਡਾ, ਐ ਕਿਵੇਂ ਪੈਸੇ ਲੈ ਕੇ ਭੱਜਦਾ?
ਨਸ਼ਾ? ਪਰ ਬਾਪੂ ਜੀ ਉਹਨੇ ਤਾਂ ਕਹਿੰਦੇ ਤੁਸੀਂ ਕੋਈ ਨਸ਼ਾ ਨਹੀਂ ਕਰਦੇ।
ਉਹ ਹੁਣ ਨਸ਼ਾ ਦੱਸ ਕੇ ਥੋੜੀ ਤਾਂ ਕਰੀਦਾ ਹੁੰਦਾ ਹੈ। ਦੇ ਪੈਸੇ।
ਰੁਕ ਜਾਓ ਜੀ, ਤੁਸੀਂ ਨਹੀਂ ਜਾਣਾ ਕਿਤੇ ਵੀ।
ਓਏ ਭਰਾ ਮਰ, ਇਹ ਨਸ਼ੇ ਦੀ ਤੋੜ ਲੱਗੀ ਪਈ ਐ।
ਸੁਣੋ, ਹਾਏ ਰੱਬਾ, ਬਾਪੂ ਉਹਨਾਂ ਨੇ ਮੈਨੂੰ ਨਸ਼ੇੜੀ ਨਾਲ ਵਿਆਹ ਤਾਂ, ਜੇ ਵਿਆਹ ਕਰਨਾ ਹੀ ਸੀ ਘੱਟੋ ਘੱਟ ਮੁੰਡੇ ਨੂੰ ਇਹ ਤਾਂ ਦੇਖ ਲੈਂਦੇ ਕਿ ਕੋਈ ਨਸ਼ਾ ਤਾਂ ਨਹੀਂ ਕਰਦਾ। ਬਾਪੂ ਉਹਨਾਂ ਨੇ ਤਾਂ ਕੱਲੀ ਜ਼ਮੀਨ ਦੇਖ ਲਈ। ਪਤਾ ਨਹੀਂ ਹੁਣ ਮੇਰੀ ਜ਼ਿੰਦਗੀ ਕਿਵੇਂ ਕੱਟੂ ਇਹ ਨਸ਼ੇੜੀ ਨਾਲ।
ਨਿਆਰੀ ਆ ਗਿਆ, ਕਿੰਨੀ ਘੈਂਟ ਚੀਜ਼ ਬਣਾਈ ਓਏ।
ਤੁਸੀਂ ਆ ਕੀ ਕਰੀ ਜਾਂਦੇ ਹੋ?
ਓਏ ਕੁਝ ਨਹੀਂ ਕਰਦਾ, ਤੂੰ ਐਂ ਕਰ, ਓਏ ਤੂੰ ਚਾਹ ਬਣਾ ਕੇ ਲਿਆ ਜਾ।
ਨਾ ਜਿਹੜਾ ਬੰਦਾ ਨਸ਼ਾ ਕਰ ਸਕਦਾ ਸਵੇਰੇ ਉੱਠ ਕੇ, ਉਹ ਆਪ ਚਾਹ ਨਹੀਂ ਬਣਾ ਸਕਦਾ?
ਓਏ ਤੂੰ
ਮੈਥੋਂ ਨਹੀਂ ਬਣਦੀ ਚਾਹ।
ਉਹ ਬਣਾ ਲਿਆ।
ਮੈਂ ਕਹਤਾ ਨਾ, ਆਪਦੀ ਬਣਾਣੀ ਆ ਬਣਾ ਲਓ, ਮੈਂ ਤਾਂ ਨਸ਼ੇੜੀ ਬੰਦੇ ਪਿੱਛੇ ਨਹੀਂ ਕੁਛ ਕੀਤਾ ਜਾਂਦਾ।
ਨਾ ਹੁਣ ਤੂੰ ਮੇਰੇ ਨਾਲ ਜ਼ਬਾਨ ਲੜਾਏਂਗੀ ਹੈ? ਜ਼ਬਾਨ ਲੜਾਏਂਗੀ?
ਮੇਰੇ ਬਾਲ ਛੱਡ ਦੋ
ਮੇਰੇ ਪਿਓ ਦੀ ਸਾਲੇ ਦੀ ਏ, ਤੀਹ ਕਿੱਲਿਆਂ ਦਾ ਮਾਲਕ ਆ ਮੈਂ, ਤੀਹ ਕਿੱਲਿਆਂ ਦਾ। ਹੈਂ ਬੋਲ,
ਪਲੀਜ਼, ਮੇਰੇ ਬਾਲ ਛੱਡ ਦੋ, ਦਰਦ ਹੋ ਰਿਹਾ ਮੇਰੇ।
ਚਾਹ ਬਣਾ ਕੇ ਲਏਂਗੀ?
ਬਣਾ ਲੈਣੀ ਆ।
ਜਾ। ਹੁਣ ਵੀ ਤਾਂ ਆਈਆਂ ਲੋਟ। ਸਾਰਾ ਨਸ਼ਾ ਲਾ ਕੇ ਰੱਖਤਾ।
ਵਾਹ ਰੱਬਾ, ਕਿਹੋ ਜਿਹੇ ਕਰਮ ਲਿਖੇ ਨੇ ਤੂੰ ਮੇਰੇ, ਕਿੱਥੇ ਫਸਾਤੀ ਮੈਂ। ਵੀਰੇ ਤੇ ਬਾਪੂ ਜੀ ਤਾਂ ਕਹਿੰਦੇ ਸੀ ਨਾ ਵੀ ਤੂੰ ਤਾਂ ਰਾਜ ਕਰੇਂਗੀ ਰਾਜ, ਇਹਨੂੰ ਰਾਜ ਕਹਿੰਦੇ ਨੇ। ਇਹ ਰਾਜ ਨਾਲ ਤਾਂ ਮੈਂ ਮਰੀ ਚੰਗੀ ਆ। ਚੱਕ ਲਾ ਰੱਬਾ ਮੈਨੂੰ ਚੱਕ ਲਾ, ਮੈਂ ਨਹੀਂ ਰਹਿਣਾ ਇੱਥੇ।
ਨਾ ਆ ਗਿਆ ਹੁਣ ਰੱਖੇ ਉਹਨੂੰ ਨਸ਼ੇੜੀ ਮਿੱਤਰਾਂ ਨੇ। ਉਹ ਸ਼ਰਮ ਕਰ ਲੈ, ਉਹ ਸ਼ਰਮ, ਬੇਸ਼ਰਮਾ, ਸ਼ਰਮ ਲਾ ਰੱਖਿਆ ਤੈਂ।
ਓ ਬਾਪੂ, ਹਜੇ ਮੈਂ ਆ ਕੇ ਖੜੀ ਆ ਯਾਰ, ਤੂੰ ਹੁਣ ਸਰ ਭਾਸ਼ਣ ਦੇਣ ਲੱਗ ਗਿਆ।
ਭਾਸ਼ਣ ਦੇਵਾਂ ਨਾ? ਉਹ ਬੇਸ਼ਰਮਾ, ਭਾਸ਼ਣ ਦੇਵਾਂ ਨਾ?
ਓਏ ਤੂੰ ਐਂ ਕਰ, ਉਹ ਪੈਸੇ ਦੇ ਬਾਪੂ ਥੋੜੇ ਜਿਹੇ ਯਾਰ ਮੈਨੂੰ।
ਪੈਸੇ ਦੇਵਾਂ? ਉਹ ਤੇਰੇ ਲਈ ਪੈਸੇ ਕਮਾਉਣੇ, ਤੈਨੂੰ ਸ਼ਰਮ ਹੈ? ਓਏ ਜੇ ਤੂੰ ਆਪਦਾ ਨਹੀਂ ਧਿਆਨ ਰੱਖਣਾ, ਓਏ ਬਗਾਨੀ ਧੀ ਦਾ ਧਿਆਨ ਰੱਖ ਲੈ। ਉਹ ਫੁੱਲਾਂ ਵਰਗੀ ਆ, ਤੈਨੂੰ ਪਿਆਰ ਕਰਦੀ ਆ। ਬੇਸ਼ਰਮਾ, ਸ਼ਰਮ ਕਰ ਲੈ ਮਾੜੀ ਮੋਟੀ। ਮੈਂ ਖੇਤ ਜਾਣਾ, ਜਾਂ ਕੁੜੀ ਕਿੰਨੇ ਚਿਰ ਦੀ ਡਿੱਕੀ ਜਾਂਦੀ ਹੈ ਤੈਨੂੰ।
ਓ ਪੈਸੇ ਤਾਂ ਦੇ ਜਾ, ਖੇਤ ਫਿਰ ਵਗ ਜੀ।
ਪੈਸੇ ਦੇ ਦਾ ਤੈਨੂੰ ਮੈਂ, ਨਸ਼ੇੜੀ ਕਿਸੇ ਜਹਾਨ ਦਾ।
ਓਏ ਹੋਏ, ਪੈਸੇ ਪੈਸੇ ਰੱਖੇ ਸੀ।
ਹੁਣ ਇਹਨਾਂ ਨੇ ਕੀ ਕਰਤਾ? ਕੀ ਕਰਤਾ ਅੰਦਰ? ਆ ਤੁਸੀਂ ਕੀ ਕਰੀ ਜਾਂਦੇ ਹੋ?
ਉਹ ਮੈਨੂੰ ਪੈਸੇ ਦੇ ਯਾਰ, ਮੈਨੂੰ ਪੈਸੇ ਦੀ ਲੋੜ ਆ।
ਨਾ ਮੇਰੇ ਕੋਲੇ ਪੈਸੇ ਕਿੱਥੋਂ ਆ ਗਏ? ਮੈਂ ਕੀ ਬੈਂਕ ਖੋਲ ਰੱਖਿਆ ਜਿਹੜੇ ਤੁਹਾਨੂੰ ਦੇਈ ਚੱਲਾਂ ਪੈਸੇ? ਨਾਲੇ ਸਾਰਾ ਕਮਰਾ ਖਿਲਾਰ ਕੇ ਰੱਖਤਾ, ਹੁਣ ਦੱਸੇ ਕੌਣ ਸੈੱਟ ਕਰੂਗਾ?
ਉਹ ਕਮਰਾ ਕੁਮਰਾ ਸਾਡੇ ਤਾਂ ਫੇਰ ਸੈੱਟ ਕਰ ਲਈ, ਤੂੰ ਪਹਿਲਾਂ ਮੇਰਾ ਪੈਸੇ ਦਾ ਹੀਲਾ ਕਰਕੇ ਦੇ, ਮੈਨੂੰ ਪੈਸੇ ਚਾਹੀਦੇ ਆ।
ਮੇਰੇ ਕੋਲ ਨਹੀਂ ਹੈਗੇ ਕੁਝ ਵੀ।
ਤੂੰ ਐਂ ਕਰ, ਆ ਕਾਂਟੇ 'ਚ ਦੇ ਮੈਨੂੰ ਲੈ। ਉਹ ਕਾਂਟੇ ਦਿੰਦੇ ਹੀ ਪੈਸੇ
ਮੈਂ ਨਹੀਂ ਮੈਂ ਨਹੀਂ ਇਹ ਕਾਂਟੇ ਦਿੰਦੀ, ਮੈਂ ਨਹੀਂ ਦੇ ਸਕਦੀ ਐ,
ਦੇ ਦੇ ਦੇ, ਮਾਰ ਦੂੰ ਨਹੀਂ ਇੱਥੇ। ਫੜ। ਨਾਲ ਇੱਕ ਗੱਲ ਹੋਰ, ਇੱਥੇ ਘਰ 'ਚ ਰਹਿਣ ਦੀ ਕੋਈ ਲੋੜ ਨਹੀਂ। ਚੱਲ ਚੱਲ
ਮੈਂ ਨਹੀਂ ਜਾਣਾ ਦੇ ਘਰ ਚੋਂ।
ਚੱਲ, ਇੱਥੇ ਦਿਖਣੀ ਨਹੀਂ ਚਾਹੀਦੀ। ਚੱਲ ਚੱਲ
ਪਾਲੀ ਗੇਟ ਖੋਲ,
ਓਏ ਚੱਲ।
ਪਾਲੀ ਪਾਲੀ ਗੇਟ ਖੋਲ, ਪਾਲੀ ਮੈਂ ਕਿੱਥੇ ਜਾਊਂਗੀ? ਗੇਟ ਖੋਲ ਦੇ।
ਬਾਪੂ ਬਾਪੂ ਦੇਖੀ ਕੋਈ ਕੁੜੀ ਨਹਿਰ 'ਚ ਛਾਲ ਮਾਰੂਗੀ, ਦੇਖੀ ਰੋਕੀ ਗੱਡੀ।
ਹਾਂ ਗੱਲ ਤਾਂ ਤੇਰੀ ਠੀਕ ਆ, ਆਪਾਂ ਦੇਖਦੇ ਆ ਖੜਾ ਕੇ ਆ ਜਾ।
ਜੀਤੀ ਤੂੰ ਤੂੰ ਕਿਉਂ ਨਹਿਰ 'ਚ ਛਾਲ ਮਾਰਨ ਲੱਗੀ ਸੀ?
ਕੀ ਗੱਲ ਪੁੱਤ, ਇਹ ਕੀ ਕਰ ਰਹੀ ਤੀ ਤੂੰ?
ਛੱਡ ਦੋ ਮੈਨੂੰ, ਮਰ ਜਾਂਦਾ ਮੈਨੂੰ, ਮਾਰ ਲੈਣ ਦੋ ਛਾਲ ਮੈਨੂੰ।
ਪੁੱਤ ਗੱਲ ਗੱਲ ਦੱਸ ਪੁੱਤ, ਕੀ ਹੋਈ ਆ?
ਬਸ ਪਾਪਾ, ਮੈਂ ਨਹੀਂ ਜਾਣਾ, ਛੱਡ ਦੋ ਮੈਨੂੰ।
ਕਿਉਂ ਨਹੀਂ ਜਿਉਣਾ, ਤੂੰ ਦੱਸ ਤਾਂ ਦੇ ਪੁੱਤ।
ਕੀ ਦੱਸਾਂ ਵੀ ਜਿੰਨਾ ਤੁਸੀਂ ਮੇਰਾ ਵਿਆਹ ਕਰਾਇਆ।
ਰੋ ਕਰੀ ਆ? ਉਹ ਸਾਲਾ ਨਸ਼ੇ ਕਰਦਾ, ਉਹਦੀ ਇੰਨੀ ਹਿੰਮਤ? ਹੁਣ ਤਾਂ ਅਸੀਂ ਦੱਸਾਂਗੇ, ਪਰ ਪੁੱਤ ਤੂੰ ਆਹ ਕਦਮ ਚੱਕਣ ਤੋਂ ਪਹਿਲਾਂ ਸਾਨੂੰ ਤਾਂ ਦੱਸ ਦਿੰਦੀ, ਅਸੀਂ ਤੇਰੇ ਆਪਦੇ ਆ, ਕੋਈ ਬਗਾਨੇ ਨਹੀਂ ਹੈਗੇ।
ਬਾਪੂ ਕਿਵੇਂ ਦੱਸ ਦਿੰਦੀ ਤੁਹਾਨੂੰ, ਜਦ ਤੁਸੀਂ ਮੇਰਾ ਵਿਆਹ ਕਰਿਆ ਸੀ ਨਾ, ਤੁਸੀਂ ਮੈਨੂੰ ਇਹੀ ਕਿਹਾ ਸੀ ਵੀ ਕੁੜੀਏ ਜੀ ਚਾਹੇ ਮਰੀ, ਹੁਣ ਤੇਰਾ ਉਹੀ ਘਰ ਆ।
ਉਹ ਧੀਏ, ਮੈਂ ਤਾਂ ਤੈਨੂੰ ਤਾਂ ਕਿਹਾ ਸੀ ਵੀ ਤੇਰਾ ਘਰ ਵਸ ਜੇ, ਪਰ ਮੈਨੂੰ ਕੀ ਪਤਾ ਤੀ ਉਹ ਕੰਜਰ ਨਸ਼ੇੜੀ ਨਿਕਲੂਗਾ। ਹਾਏ ਓਏ ਰੱਬਾ, ਓਏ ਆ ਮੈਂ ਕੀ ਕਰ ਬੈਠਾ। ਮੈਂ ਤਾਂ ਆਪਦੀ ਕੁੜੀ ਦੀ ਕਿਸਮਤ ਆਪਣੇ ਹੱਥੀਂ ਡੋਬਤੀ। ਮੈਨੂੰ ਜ਼ਮੀਨ ਦੇ ਲਾਲਚ ਨੇ ਨਾ ਅੰਨਾ ਕਰਤਾ ਸੀ। ਮੈਂ ਇਹ ਭੁੱਲ ਗਿਆ ਸੀ ਵੀ ਮੇਰੀ ਕੁੜੀ ਦੇ ਦੁੱਖ ਸੁੱਖ ਵਿੱਚ ਉਹਦਾ ਸਾਥ ਉਹਦਾ ਘਰ ਵਾਲਾ ਦੇਊਗਾ, ਨਾ ਕਿ ਜ਼ਮੀਨਾਂ ਦੇਣਗੀਆਂ। ਮੈਨੂੰ ਮਾਫ ਕਰ ਦਿੱਤੀ ਏ, ਮੈਨੂੰ ਮਾਫ ਕਰ ਦੇ।
ਭੈਣੇ, ਜੇ ਅਸੀਂ ਪਾਲੀ ਦੀ ਜਗ੍ਹਾ ਬੰਟੀ ਨਾਲ ਤੇਰਾ ਵਿਆਹ ਕਰ ਦਿੰਦੇ ਤਾਂ ਤੈਨੂੰ ਇਹ ਸਜ਼ਾ ਭੁਗਤਣੀ ਨਾ ਪੈਂਦੀ। ਸਾਨੂੰ ਮਾਫ ਕਰ ਦੇ ਭੈਣੇ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਸਾਡੀ ਗਲਤੀ ਦੀ ਸਜ਼ਾ ਤੈਨੂੰ ਭੁਗਤਣੀ ਪੈ ਗਈ। ਚੱਲ ਭੈਣੇ, ਤੂੰ ਸਾਡੇ ਨਾਲ ਘਰੇ ਚੱਲ।
ਹਾਏ ਪੁੱਤ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦਾ ਪਿਛਲਾ ਭਾਗ ਨਹੀਂ ਦੇਖਿਆ, ਉਹ ਜਰੂਰ ਦੇਖ ਲਓ, ਤਾਂ ਹੀ ਵੀਡੀਓ ਤੁਹਾਨੂੰ ਪ੍ਰੋਪਰ ਸਮਝ ਆਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਨੂੰ subscribe ਵੀ ਕਰ ਲਿਓ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕੀਤੇ ਸੀਗੇ। ਤੇ ਪਹਿਲਾ ਹੈਗਾ ਜੀ Nitisha Jindal, Manmohan Sidhu, Deepak Jindal entertainment artist, Jot Sekhon, Sandeep Rajput, Aman Brar short video, Nav Cheema, Bhinda Kanakwalia, Taranveer Singh Chattha, ਪਿੰਡਾਂ ਦੇ ਰਾਜੇ ਜਸਨਪ੍ਰੀਤ ਸਿੰਘ, ਰਿਸਪਾਲ ਸ਼ਰਮਾ, ਮਨਪ੍ਰੀਤ ਕੌਰ ਧਾਲੀਵਾਲ ਤੇ ਦੁੱਲਟ ਟੀਵੀ। ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਸਭ ਤੋਂ ਪਹਿਲਾਂ ਇਸ ਵੀਡੀਓ 'ਚ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲਾਂਗੇ। ਕਈ ਵੀਰ ਸਾਨੂੰ ਕਹਿ ਦਿੰਦੇ ਨੇ ਹਨਾ ਵੀ ਮੈਸੇਜ ਆਉਂਦੇ ਨੇ ਵੀ ਤੁਸੀਂ ਸਾਡਾ ਨਾਮ ਨਹੀਂ ਬੋਲਦੇ। ਤੁਸੀਂ ਸ- ਪਹਿਲੇ ਪੰਦਰਾਂ ਕਮੈਂਟ 'ਚ ਮਤਲਬ ਕਮੈਂਟ ਕਰਿਆ ਕਰੋ, ਫਿਰ ਤੁਹਾਡਾ ਨਾਮ ਬੋਲੇ ਜਾਓ, ਕਿਉਂਕਿ ਸਾਰਿਆਂ ਦੇ ਨਹੀਂ ਬੋਲ ਸਕਦੇ, ਟਾਈਮ ਬਾਹਲਾ ਹੋ ਜਾਂਦਾ, ਤੁਹਾਨੂੰ ਪਤਾ ਨਾ ਵੀਡੀਓ ਵੱਡੀ ਲ- ਲੰਬੀ ਵਗ ਜਾਂਦੀ ਹੈਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ subscribe ਜ਼ਰੂਰ ਕਰ ਲਿਓ ਜੀ, ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੂ ਜਿਹੜੀ ਆਪਾਂ ਅੱਗੇ ਵੀਡੀਓ ਪਾਵਾਂਗੇ, ਤੇ ਨੋਟੀਫਿਕੇਸ਼ਨਾਂ ਜਿਹੜੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਇਆ ਕਰਨਗੀਆਂ। ਤੇ ਹੁਣ ਜੀ ਆਪਾਂ ਅੱਗੇ ਤੁਸੀਂ ਵੀ ਕੁਝ ਬੋਲ ਦਿਓ ਜੀ।
ਬਾਕੀ ਆਪਾਂ ਜਿਹੜਾ ਪਿਛਲਾ ਵੀਡੀਓ ਨਹੀਂ ਚੱਲ ਰਹੀ ਸੀ, ਆਪਣੇ ਪਾਰਟ ਬਣਾਏ ਸੀਗੇ ਪਿਓ ਦੀ ਪੱਗ ਨੂੰ ਦਾਗ, ਉਹ ਆਪਾਂ ਨੇ ਕੰਟੀਨਿਊ ਕਰਨੀ ਹੈਗੀ ਅੱਗੇ।
ਹਾਂ, ਉਹਦੇ ਉਹ ਅੱਗੇ ਸ਼ੂਟ ਕਰ ਰਹੇ ਹਾਂਗੇ ਤੇ ਪਿਓ ਦੀ ਪੱਗ ਨੂੰ ਦਾਗ ਜਿਹੜੇ ਪਾਰਟ ਪਹਿਲਾਂ ਉਹਦੇ ਖੜੇ ਨੇ ਨਾ ਵਿੱਚ ਉੱਤੇ ਜਿਹੜੇ ਆਪਾਂ ਨੇ ਸ਼ੂਟ ਕਰੇ ਸੀ, ਤੇ ਉਹ ਕੰਟੀਨਿਊ ਅੱਗੇ ਆਉਣਗੇ, ਕਿਉਂਕਿ ਉਹ ਪਹਿਲਾਂ ਆਪਾਂ ਨੇ ਉੱਥੇ ਛੱਡ ਦਿੱਤੇ ਸੀ ਤੇ ਹੁਣ ਜਿਹੜੇ ਅੱਗੇ ਪਾਰਟ ਨੇ ਉਹਦੇ ਤਿਆਰ ਨੇ ਤੇ ਆਪਾਂ ਬਹੁਤ ਜਲਦ ਰਿਲੀਜ਼ ਕਰਾਂਗੇ।
ਬਹੁਤ ਵਧੀਆ ਰਿਸਪੌਂਸ ਦਿੱਤਾ ਸੀਗਾ ਤੁਸੀਂ ਨੇ, ਕੰਟੀਨਿਊ ਚੱਲਣਗੇ ਜੀ।
ਹਾਂਜੀ,
ਬਾਕੀ ਜੀ ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ ਜੀ।
thank you, ਧੰਨਵਾਦ ਸਾਰਿਆਂ ਦਾ। ਕਿਵੇਂ ਕਰਨਾ ਪੁੱਤ
ਹੁਣ ਮੈਂ ਅੱਗੇ ਆਪਣਾ ਤਾਂ ਪੜ੍ਹਨਾ।
ਪੜ੍ਹਨ ਨੂੰ?
ਭੈਣੇ, ਜੇ ਅਸੀਂ ਪਾਲੀ ਦੀ ਜਗ੍ਹਾ ਬੰਟੀ ਨਾਲ ਤੇਰਾ ਵਿਆਹ ਕਰ ਦਿੰਦੇ ਤਾਂ ਤੈਨੂੰ ਇਹ ਸਜ਼ਾ ਭੁਗਤਣੀ ਨਾ ਪੈਂਦੀ। ਹੁਣ ਅੱਗੇ
ਪਰ ਇੱਕ ਗੱਲ ਧਿਆਨ ਰੱਖਿਓ, ਪੰਜ ਨਾਲ ਪਿੰਡ 'ਚ ਬਣਦੀ ਹੁੰਦੀ ਹੈ ਤੇ ਪੰਜ ਵਿੱਚ ਨਹੀਂ। ਇੱਥੇ ਚੱਕ ਲਾ।
ਉਹ ਧੀਏ, ਮੈਂ ਤਾਂ ਤੈਨੂੰ ਤਾਂ ਕਿਹਾ ਸੀ ਵੀ ਤੇਰਾ ਘਰ ਵਸ ਜੇ, ਪਰ ਮੈਨੂੰ ਕੀ ਪਤਾ ਤੀ ਵੀ ਉਹ ਕੰਜਰ ਨਸ਼ੇੜੀ ਨਿਕਲੂਗਾ।
ਸ਼ੁਕਰ ਹੋਇਆ।
ਉਹ ਕੋਈ ਨਾ ਬਾਪੂ, ਨਹਾਉਣਾ।
ਉਹ ਗੱਲ ਇੱਕ ਮੇਰੀ।
ਬਾਪੂ ਤਾਂ ਪੂਰੇ ਉਹ ਦੁਬਾਰੇ ਕਰੋ ਯਾਰ।
ਉਹ ਦੁਬਾਰੇ ਕਰੋ ਯਾਰ।